ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਕਰਦੇ ਆ, ਪਬਲਿਸ਼ ਹੋਈ ਹੈ 2024 ਵਿੱਚ, ਅਸੀਂ ਹਾਂ ਰੁੱਖ ਪੰਜਾਬ ਦੇ। ਇਹਦੇ ਰਾਈਟਰ ਹੈਗੇ ਗੁਰਸ਼ਰਨ ਕੌਰ ਮੈਡਮ ਹੈਗੇ ਆ, ਇਹਨਾਂ ਨੇ ਲਿਖਿਆ ਇਹਨੂੰ। ਇਹਦੇ ਵਿੱਚ 70 ਰੁੱਖਾਂ ਬਾਰੇ ਮੈਡਮ ਨੇ ਜ਼ਿਕਰ ਕੀਤਾ। ਇਹ ਮਤਲਬ ਬਾਲ ਕਵਿਤਾਵਾਂ ਹੈਗੀਆਂ। ਇਹ ਇਹਨਾਂ ਨੇ ਤਾਂ ਪਬਲਿਸ਼ ਕੀਤੀ ਤਾਂ ਕਿ ਸਕੂਲਾਂ ਵਿੱਚ ਜਾਵੇ ਸਾਰੀ ਇਹ ਨੌਲੇਜ ਹੈਗੀ ਜਿਹੜੀ। ਇਹ ਅੱਜ ਸਾਡੀ ਲੋੜ ਵੀ ਹੈਗੀ ਆ। ਅਸੀਂ ਜਿਵੇਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ ਜਾਂ ਅਸੀਂ ਕੋਈ ਲੈਕਚਰ ਦਿੰਦੇ ਹਾਂ, ਉਸ ਸਮੇਂ ਸਾਨੂੰ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਜੇ ਰੁੱਖਾਂ ਬਾਰੇ ਪੁੱਛਦੇ ਆ, ਪਤਾ ਹੀ ਨਹੀਂ ਲੱਗਦਾ, ਉਹਨਾਂ ਨੂੰ ਕੁਛ ਨਹੀਂ ਪਤਾ ਜੰਡ ਕੀ ਰੁੱਖ ਹੁੰਦਾ, ਫਲਾਹੀ ਕੀ ਹੁੰਦਾ। ਤਾਂ ਇਸ ਲਈ ਜਿਹੜੀਆਂ ਇਹੋ ਜਿਹੀਆਂ ਛੋਟੀ ਛੋਟੀ ਕਿਤਾਬਾਂ ਹੈਗੀਆਂ, ਜਿਹੜੀ ਆ ਅਸੀਂ ਹਾਂ ਰੁੱਖ ਪੰਜਾਬ ਦੇ ਗੁਰਸ਼ਰਨ ਕੌਰ ਜੀ ਵੱਲੋਂ ਲਿਖੀ ਗਈ ਹੈ, ਇਹ ਬਹੁਤ ਹੀ ਇੰਪੋਰਟੈਂਸ ਰੱਖਦੀ ਹੈ ਬਚਪਨ ਤੋਂ ਬੱਚਿਆਂ ਨੂੰ ਰੁੱਖਾਂ ਬਾਰੇ ਸਿੱਖਣ ਦਾ। ਤੇ ਕੁਛ ਮੈਡਮ ਬਾਰੇ ਦੱਸਣਾ ਚਾਹਾਂਗੇ। ਮੈਡਮ ਜਿਹੜੇ ਉਹਨਾਂ ਜਨਮ ਸਥਾਨ ਹੈਗਾ ਢਪਾਲੀ ਪਿੰਡ ਆ, ਜ਼ਿਲ੍ਹਾ ਬਠਿੰਡਾ ਦਾ। ਟ੍ਰਿਪਲ MA ਹੈਗੇ ਮੈਡਮ। ਉਹਨਾਂ ਨੇ ਇੰਗਲਿਸ਼ 'ਚ MA ਕੀਤੀ ਆ, ਪੋਲੀਟੀਕਲ ਸਾਇੰਸ 'ਚ MA ਕੀਤੀ ਆ ਤੇ ਹਿਸਟਰੀ 'ਚ MA ਕੀਤੀ, MPhil ਵੀ ਕੀਤੀ ਆ, ਹਿਸਟਰੀ ਵਿੱਚ MPhil ਹੈਗੇ ਉਹ। ਤਾਂ ਪੰਜਾਬੀ ਯੂਨੀਵਰਸਿਟੀ ਸਾਰਾ ਇਹ ਸਟੱਡੀ ਕੀਤੀ ਉਹਨਾਂ ਨੇ ਤੇ ਸਾਡੇ ਅਧਿਆਪਕ ਰਹੇ ਆ। ਬਾਕੀ ਜਿਹੜੀਆਂ ਬਾਲ ਕਵਿਤਾਵਾਂ ਲਿਖੀਆਂ, ਉਹਨਾਂ ਵਿੱਚ ਇੱਕ ਕਵਿਤਾ ਜਿਹੜੀ ਹੈਗੀ ਆ, ਅਸੀਂ ਰੁੱਖ ਪੰਜਾਬ ਦੇ, ਉਹਦੇ ਬਾਰੇ ਮੈਂ ਬੋਲ ਬੋਲ ਕੇ ਸੁਣਾਉਣਾ ਚਾਹੂੰਗਾ ਤੁਹਾਨੂੰ ਸਾਰਿਆਂ ਸਰੋਤਿਆਂ ਨੂੰ। ਮੈਡਮ ਲਿਖਦੇ ਆ, ਅਸੀਂ ਹਾਂ ਰੁੱਖ ਪੰਜਾਬ ਦੇ, ਸੰਘਣੀ ਸਾਡੀ ਛਾਂ, ਪਾਣੀ ਸਾਡਾ ਪਿਤਾ ਹੈ, ਧਰਤੀ ਸਾਡੀ ਮਾਂ। ਸੂਰਜ ਤੋਂ ਲੈ ਕੇ ਊਰਜਾ ਸਾਡੇ ਪੱਤੇ ਹੋਣ ਨਿਹਾਲ, ਉਸ ਨੂੰ ਭੋਜਨ 'ਚ ਬਦਲ ਕੇ ਅਸੀਂ ਵਰਤੀਏ ਸਾਰਾ ਸਾਲ। ਜੜ੍ਹਾਂ ਸਾਡੀਆਂ ਧਰਤੀ ਮਾਂ ਤੋਂ ਤੋਹਫ਼ਾ ਲੈਂਦੀਆਂ ਪਾਣੀ, ਤਣੇ ਪਾਣੀ ਅੱਗੇ ਵੰਡਦੇ ਬੜੀ ਹੀ ਰੋਚਕ ਕਹਾਣੀ। ਟਾਹਣੀਆਂ ਰੁੱਖ ਦੀਆਂ ਬਾਹਾਂ ਹੁੰਦੀਆਂ ਫੈਲਣ ਵਿੱਚ ਅਸਮਾਨ, ਫੁੱਲ ਤੇ ਫਲਾਂ ਦਾ ਬੜਾ ਸੁਹੱਪਣ, ਹੈਨ ਗੁਣਾਂ ਦੀ ਖਾਨ। ਨਿੱਕੇ ਜਿਹੇ ਬੀਜ ਤੋਂ ਉੱਗ ਪੈਂਦੇ ਹਾਂ ਜੇ ਬੀਜੋ ਇੱਕ ਵਾਰ, ਸਾਰੀ ਉਮਰ ਅਹਿਸਾਨ ਨਹੀਂ ਭੁੱਲਦੇ, ਕਰਦੇ ਹਾਂ ਉਪਕਾਰ। ਛਾਵਾਂ ਵੰਡੀਏ ਮਾਵਾਂ ਵਾਂਗੂ, ਵਰਖਾ ਲਿਆਈਏ ਨਾਲ, ਨੀਵੇਂ ਹੋ ਕੇ ਸੇਵਾ ਕਰਨ ਲਈ ਹਰਦਮ ਰਹੀਏ ਤਿਆਰ। ਰੁੱਖਾਂ ਦੇ ਨਾਲ ਰੰਗਲੀ ਧਰਤੀ, ਇੱਕ ਰੁੱਖ 100 ਸੁੱਖ। ਅਹਿਦ ਕਰੋ ਆਪਣੇ ਜਨਮ ਦਿਨ ਤੇ ਲਾਵਾਂਗੇ ਇੱਕ ਰੁੱਖ। ਸਾਡੇ ਪੰਜਾਬ ਦੀ ਜਿਹੜੀ ਵਿਰਾਸਤ ਨੂੰ ਬਚਾਉਣ ਲਈ ਮੈਡਮ ਨੇ ਰੁੱਖਾਂ ਬਾਰੇ ਲਿਖਿਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੀ ਫਾਊਂਡੇਸ਼ਨ ਵੱਲੋਂ, ਰਾਊਂਡ ਗਲਾਸ ਵੱਲੋਂ। ਤਾਂ ਇਹ ਜਿਹੜੀ ਬੁੱਕ ਜਿਹੜੀ ਅਸੀਂ ਹਾਂ ਰੁੱਖ ਪੰਜਾਬ ਦੇ, ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਇੱਕ ਨੰਬਰ ਅਸੀਂ ਡਿਸਪਲੇ ਕਰਾਂਗੇ, ਉਹ ਤੁਸੀਂ ਪਰਚੇਜ਼ ਵੀ ਕਰ ਸਕਦੇ ਹੋ। ਇਹੋ ਜਿਹੀਆਂ ਕਿਤਾਬਾਂ ਸਾਡੇ ਜਿਹੜੀ ਮਾਰਕੀਟ ਵਿੱਚ ਜ਼ਰੂਰ ਹੋਣੀ ਚਾਹੀਦੀਆਂ ਤਾਂ ਕਿ ਸਾਡੇ ਬੱਚੇ ਹੈਗੇ ਜਿਹੜੇ ਅੱਗੇ ਸਿੱਖ ਸਕਣ ਸਾਰਾ ਕੁਛ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਪੰਜਾਬ ਦੀ ਧਰਤੀ ਆ, ਰੁੱਖਾਂ ਦੀ ਧਰਤੀ ਆ, ਉਹਨਾਂ ਨੂੰ ਲਾਈਏ ਵੀ ਤੇ ਇਹੋ ਜਿਹੇ ਰੁੱਖਾਂ ਜਿਹੜੀ ਪਬਲਿਸ਼ ਕਿਤਾਬਾਂ ਉਹਨੂੰ ਪੜ੍ਹੀਏ ਵੀ। ਧੰਨਵਾਦ ਜੀ ਸਾਰਾ, ਸਤਿ ਸ਼੍ਰੀ ਅਕਾਲ।